ਇਹ ਪਾਵਨ ਦਿਹਾੜਾ ਗੁਰਦੁਆਰਾ ਦੰਦਮਾ ਸਾਹਿਬ ਕੀ ਮਨਾਇਆ ਗਿਆ। ਜੀ ਆਂ ਖੰਡ ਪਾੜਪਾ ਦੇ ਭੋਗ ਪਾਏ ਗਏ। ਅਰਦਾਸ ਬੇਨਤੀ ਹੋਈ ਹੈ ਕਿ ਸੁਣੋ ਹੋਇਆ ਹੈ। ਜਾਉ ਤੋ ਪੇਮ ਖੇਲਨ ਕਾ ਚਾਹੋ ਸਿਰ ਧਰ ਤਨੀ ਗਲੀ ਮੇ ਜੋਨ 78 ਦੇ ਕਲੂਕਾਰੇ ਦੌਰਾਨ ਜਿਹੜੇ ਸਿੰਘਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ ਸਤਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਜੀ ਦੀ ਪ੍ਰਕਰਮਾਂ ਦੇ ਵਿੱਚ ਉਹਨਾਂ ਦੀ ਯਾਦ ਨੂੰ ਸਮਰਪਿਤ ਸ਼ਹੀਦੀ ਦਿਹਾੜਾ ਜਿੱਥੇ ਸਮੁੱਚੇ ਵਿਸ਼ਵ ਦੇ ਵਿੱਚ ਸਿੱਖ ਜਗਤ ਵੱਲੋਂ ਮਨਾਇਆ ਗਿਆ ਉੱਥੇ ਤੱਕ ਸ੍ਰੀ ਦਮਦਮਾ ਸਾਹਿਬ ਵੱਲੋਂ ਵੀ ਇਹ ਪਾਵਨ ਦਿਹਾੜਾ ਬੜੀ ਸ਼ਰਧਾ ਭਾਵ ਦੇ ਨਾਲ ਮਨਾਇਆ ਗਿਆ ਹਮੇਸ਼ਾ ਹੀ ਅਸੀਂ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ ਜਿਨ੍ਹਾਂ ਨੇ ਜੂਨ 84 ਦੇ ਹਮਲੇ ਦੌਰਾਨ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਉਸ ਵਕਤ ਦੀ ਭਾਰਤੀ ਸਰਕਾਰ ਵੱਲੋਂ ਬੜੇ ਹੀ ਜ਼ਾਲਮਾਨਾ ਟੰਗ ਦੇ ਨਾਲ ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਇਮਾਰਤ ਨੂੰ ਤਬDst ਕੀਤਾ ਉੱਥੇ 35 ਹੋਰ ਗੁਰਦੁਆਰਿਆਂ ਦੇ ਉੱਤੇ ਵੀ ਹੱਲੇ ਬੋਲੇ ਇਹ ਜਿਹੜੇ ਹਮਲੇ ਆ ਇਹ ਸਿੱਖ ਕੌਮ ਦੇ ਜਿਹੜੇ ਹਿਰਦਿਆਂ ਦੇ ਉੱਤੇ ਰਸਤੇ ਜ਼ਖਮ ਹੈ ਜੀ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ ਔਰ ਅਸੀਂ ਹਮੇਸ਼ਾ ਹੀ ਆਪਣੇ ਸਿੰਘਾਂ ਨੂੰ ਜਿਹੜੇ ਨੇ ਸ਼ਹੀਦੀਆਂ ਦਿੱਤੀਆਂ ਨੇ ਬੱਚੇ ਬਜ਼ੁਰਗ ਇਸਤਰੀਆਂ ਸਭ ਨੂੰ ਜਿਹੜਾ ਉਹ ਯਾਦ ਕਰਦੇ ਰਹਿਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ ਅਤੇ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਆਂਦੇ ਪਾਵਨ ਦਸਥਾਨ ਸ੍ਰੀ ਅਕਾਲ ਪਖ ਸਾਹਿਬੀ ਰੇਕ ਸਿੰਘ ਪਾਪਾ ਫਰਾ ਸਿੰਘ ਜੀ ਜਰਨਾਲ ਸਰਦਾਰ ਸੁਬੀਖ ਸਿੰਘ ਅਤੇ ਸੂਚੇ ਹੀ ਬੱਚੇ-ਬੱਚੀਆਂ ਦੀ ਸ਼ਹੀਦੀ ਲਾ ਗਿਆ ਸਤਿਗੁਰੂ ਜੀਓ ਇਸ ਜਾਲਮਾਨੇ ਹਮਲੇ ਦੇ ਵਿੱਚ ਬੱਚੇ-ਬੱਚੀਆਂ ਅਤੇ पाप लिख पाई मैहरी जाय पाव ता तर्क है पाव हो राम सुरनिया मान आग हुए पंथ सुरील जा ता फल पाव हो ਰਾਹ ਡਾਈ ਜੇ ਮਾਰ ਜਾਣ ਐਸਾ ਕੋਈ ਸੇਵੂ ਸਾਜ ਸੰਪਰਪ ਆਪਣਾ ਕਹਉ ਤਾਉ ਸੰਤਾ ਕੋ ਮਰਤ ਹੋਈ ਨੰਧਾ ਸੰਤ ਰਾਮ ਹੈ ਏਕ ਇਰ ਮਾਥੂ ਗੁਰ ਪਾਇਆ ਜਾ ਬਾਤ ਸਾਰਾ ਗੁਰ ਆਪ ਕੀ ਕੋ ਪਿਆਰਾ ਪਾਪ ਰਸੀ ਪਾਪੀ ਦਾ ਸਾਰਾ ਰਾਜੇ ਪਾਪ ਮਾਲ ਦੇ ਗੁਰ ਕੀ ਬਾਣੀ ਖੇਤ ਨੂੰ ਖਾਈ ਜੋਨ